ਦੇਖ ਰਹੇ ਹੋ ਜੀ ਪਿੰਡ ਸ਼ੇਰਾਂ ਵਾਲੀ। ਪਹਿਲਾਂ ਪਿੰਡ ਦਾ ਨਾਮ ਸੀ ਕੁੱਤਿਆਂ ਵਾਲੀ, ਹੁਣ ਇਹਦਾ ਕਾਗਜ਼ਾਂ 'ਚ ਨਾਮ ਹੈ ਪਿੰਡ ਸ਼ੇਰਾਂ ਵਾਲੀ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ। ਤਾਂ ਡੇਰਾ ਹੈ ਜੀ ਯਿਸੂ ਮਸੀਹ ਦਾ। ਬਹੁਤ ਵੱਡਾ ਸ਼ੈੱਡ ਬਣ ਰਿਹਾ। ਸ਼ੈੱਡ ਕੌਣ ਬਣਾ ਰਿਹਾ, ਫੋਰਮੈਨਾਂ ਨਾਲ ਗੱਲਬਾਤ ਕਰਾਂਗੇ, ਕਿਹੜੇ ਪਿੰਡ ਦੇ ਹੈ, ਕੀ ਉਹਨਾਂ ਦਾ ਕੰਟੈਕਟ ਨੰਬਰ ਹੈ, ਤਾਂ ਸ਼ੈੱਡ ਦਾ ਰੇਟ ਕਿੰਨੇ ਰੁਪਏ ਸਕੁਅਰ ਫੁੱਟ ਚੱਲਦਾ। ਇੱਕ ਇੱਕ ਗੱਲ ਤੁਹਾਡੇ ਕੰਮ ਦੀ ਆ, ਵੀਡੀਓ ਨੂੰ ਐਂਡ ਤੱਕ ਦੇਖਿਓ।
ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਸਾਡਾ ਐਡਰੈਸ ਹੈਗਾ ਜੀ ਪਿੰਡ ਸਿੱਖਵਾਲਾ, ਲੰਬੀ ਰੋਡ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ, ਹਾਂਜੀ, ਠੀਕ ਹੈ।
ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਸੱਤ ਬਾਈ ਇੱਕ ਸੌ ਚਾਰ ਬਾਹਠ ਪੂਰਾ ਅੱਠ ਸੌ ਛਪੰਜਾ ਨੌ ਸੌ ਚੁਰਾਸੀ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਪਰ ਜਿਵੇਂ ਆ ਤੁਸੀਂ ਵੱਡੇ ਵੱਡੇ ਸ਼ੈੱਡ ਪਾ ਰਹੇ ਹੋ ਵੀਰੇ, ਕੀ ਸਿਸਟਮ ਆ ਆਪਣਾ? ਲੋਹਾ ਆਪਣਾ ਹੁੰਦਾ ਜਾਂ ਜ਼ਿਮੀਂਦਾਰ ਦਾ ਹੁੰਦਾ ਜਾਂ ਗੁਰਦੁਆਰਾ ਸਾਹਿਬ 'ਚ ਕਿਸੇ ਨੇ ਵੀ ਸ਼ੈੱਡ ਪਾਉਣਾ ਤਾਂ ਕੀ ਸਕੁਅਰ ਫੁੱਟ ਹੈ, ਇਹਦਾ ਰੇਟ ਕੀ ਹੈ?
ਨਹੀਂ, ਇਹ ਨਾ ਜੀ ਸਾਡਾ ਹੈਗਾ ਜੀ, ਮੰਨ ਲਓ ਵਿਦ ਮਟੀਰੀਅਲ ਹੀ ਕਰਦੇ ਹਾਂ ਜੀ ਅਸੀਂ ਕੰਮ, ਵੀ ਕਸਟਮਰ ਦੀ ਇਹਦੇ ਵਿੱਚ ਕੋਈ ਸਿਰਦਰਦੀ ਨਹੀਂ ਗੀ ਜੀ, ਵੀ ਜੋ ਵੀ ਉਹਨਾਂ ਨੇ ਏਰੀਆ ਬਣਵਾਉਣਾ ਸਾਡੇ ਨਾਲ ਕੰਟੈਕਟ ਕਰਨ।
ਠੀਕ ਹੈ। ਹੂੰ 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 ਹੂੰ
ਠੀਕ ਹੈ ਜੀ, ਸਾਡਾ ਬਿਲਕੁਲ ਵਾਜਬ ਰੇਟ ਹੈ, ਪੂਰਾ ਫਸਟ ਕਲਾਸ ਏ ਕੁਆਲਿਟੀ ਦਾ ਕੰਮ ਕਰਾਂਗੇ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ। ਠੀਕ ਹੈ।
ਵਿਦ ਮਟੀਰੀਅਲ ਜੋ ਵੀ ਲੱਗਦਾ ਇੱਥੇ, ਕੋਈ ਰੇਤਾ, ਬਜਰੀ, ਸੀਮੈਂਟ, ਰੰਗ ਰੋਗਨ ਵਗੈਰਾ ਕੋਈ।
ਏ ਟੂ ਜ਼ੈਡ ਤੁਸੀਂ ਮਟੀਰੀਅਲ ਆਪਦਾ ਹੀ ਲਾਉਂਦੇ ਹੋ?
ਹਾਂਜੀ, ਤਕਰੀਬਨ ਅਸੀਂ ਸਾਰਾ ਮਟੀਰੀਅਲ ਆਪਦਾ ਹੀ ਲਾਉਂਦੇ ਹਾਂ ਜੀ।
ਠੀਕ ਹੈ।
ਜੋ ਵੀ ਸ਼ੈੱਡ ਹੋਵੇ, ਕਿਸੇ ਵੀ ਤਰ੍ਹਾਂ ਦਾ ਹੋਵੇ, ਕੋਈ ਡੇਅਰੀ ਫਾਰਮ ਦਾ ਹੋਵੇ।
ਜਿੰਨਾ ਮਰਜ਼ੀ ਵੱਡਾ ਹੋਵੇ, ਕਿਸੇ ਨੇ ਘਰੇ ਪਾਉਣਾ, ਡੇਅਰੀ ਫਾਰਮ 'ਚ ਪਾਉਣਾ ਜਾਂ ਗੁਰਦੁਆਰਾ ਸਾਹਿਬ ਜਾਂ ਕਿਸੇ ਧਾਰਮਿਕ ਸਥਾਨ ਡੇਰੇ ਤੇ।
ਹਾਂਜੀ, ਕੋਈ ਦਿੱਕਤ ਨਹੀਂ ਜੀ। ਹਾਂਜੀ, ਤਰ੍ਹਾਂ ਦਾ ਮਰਜ਼ੀ ਹੋਵੇ ਸ਼ੈੱਡ ਜੀ, ਪ੍ਰੋਫਾਈਲ ਦਾ ਹੋਵੇ, ਸੀਮੈਂਟਡ ਹੋਵੇ, ਫਾਈਬਰ ਹੋਵੇ, ਪੀ ਵੀ ਸੀ ਸ਼ੀਟ ਦਾ ਹੋਵੇ, ਜੋ ਮਰਜ਼ੀ ਹੋਵੇ ਜੀ, ਅਸੀਂ ਸਾਰਾ ਵਿਦ ਮਟੀਰੀਅਲ ਹੀ ਕਰਦੇ ਹਾਂ ਜੀ।
ਠੀਕ ਹੈ। ਹੂੰ ਠੀਕ ਹੈ। ਠੀਕ ਹੈ ਜੀ।
ਰੇਟ ਵੀ ਬਿਲਕੁਲ ਵਾਜਬ ਹੈ ਜੀ ਅਤੇ ਕੰਮ ਵੀ ਪੂਰਾ ਏ ਕਲਾਸ ਕੁਆਲਿਟੀ ਦਾ ਜੀ, ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਹੂੰ
ਇਹ ਸ਼ੈੱਡ ਹੈ, ਇਸ ਦੀ ਲੰਬਾਈ ਹੈਗੀ ਹੈ ਜੀ ਢਾਈ ਸੌ ਫੁੱਟ, ਚੌੜਾਈ ਹੈ ਸੌ ਫੁੱਟ ਜੀ, ਅਤੇ ਇਹਦੀ ਕਾਸਟਿੰਗ ਹੈਗੀ ਹੈ ਥੱਲੇ ਛੇ ਫੁੱਟ ਜੀ, ਡੇਢ ਬਾਈ ਡੇਢ ਦਾ ਪਿੱਲਰ ਹੈ, ਥੱਲੇ ਛੇ ਬਾਈ ਛੇ ਦੀ ਚੌਂਕੀ ਹੈ ਜੀ।
ਠੀਕ ਹੈ। ਹੂੰ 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 ਠੀਕ ਹੈ, ਛੇ ਫੁੱਟ ਹੈ। ਠੀਕ ਹੈ, ਠੀਕ ਹੈ।
ਵੀ ਕੋਈ ਪ੍ਰੋਬਲਮ ਨਹੀਂ, ਕੋਈ ਕਿਸੇ ਤਰ੍ਹਾਂ ਦਾ ਹਨੇਰੀ 'ਚ ਝੱਖੜ 'ਚ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਆਉਂਦੀ, ਨੁਕਸਾਨ ਨਹੀਂ।
ਯਾਨੀ ਕਿ ਪੂਰਾ ਜਾਲ ਜੂਲ ਬੰਨ੍ਹ ਕੇ ਤੁਸੀਂ ਪਿੱਲਰ ਥੱਲੇ ਪਾ ਰੱਖਿਆ ਹੈ, ਤਾਂ ਹਾਈਟ ਦੇ ਹਿਸਾਬ ਤੇ ਆ, ਲੈਂਥ ਦੇ ਹਿਸਾਬ ਤੇ ਆ।
ਹਾਂਜੀ ਹਾਂਜੀ ਹਾਂਜੀ, ਜਿਹੜੀ ਥੱਲੇ ਸਟਰੈਂਥ ਦੇਣੀ ਹੈ ਉਹ ਉੱਪਰਲੀ ਹਾਈਟ ਦੇ ਅਕੋਰਡਿੰਗ ਹੀ ਚੱਲੂਗੀ ਜੀ।
ਠੀਕ ਆ। ਹੂੰ ਅੱਛਾ, ਤੇ ਕਿਹੜੀ ਕੁਆਲਿਟੀ ਦਾ ਵੀਰੇ ਲੋਹਾ ਵਰਤਦੇ ਹੋ?
ਇਹ ਲੋਹਾ ਸਾਰਾ ਹੈਗਾ ਜੀ ਅਪੋਲੋ ਦਾ, ਜਿਹੜਾ ਆਮ ਉੱਪਰਲੀ ਸਿੰਪਲ ਪਾਈਪ ਹੈਗੀ ਹੈ ਜੀ ਉਹ ਜੋਤੀ ਦੀ, ਨੋਨ ਬ੍ਰਾਂਡਡ ਕੋਈ ਚੀਜ਼ ਨਹੀਂ।
ਹਾਂ। ਹੂੰ
ਜਿਹੜੀ ਸ਼ੀਟ ਪਊਗੀ ਪ੍ਰੋਫਾਈਲ ਉਹ ਟਾਟਾ ਦੀ ਜੀ।
ਹੂੰ ਅੱਛਾ, ਸੀਟ ਟਾਟਾ ਦੀ ਆ।
ਹਾਂਜੀ ਹਾਂਜੀ,
ਇਹ ਲੋਹੇ ਵਾਲੀ ਚਾਦਰ ਪਾ ਰਹੇ ਹੋ ਇੱਥੇ ਸੀਟ? ਠੀਕ ਹੈ। ਜੇ ਕਿਸੇ ਨੇ ਉਹ ਦੂਸਰੀ ਜਿਵੇਂ ਫਾਈਬਰ ਜੀ ਵਾਲੀ ਆ ਰਹੀ ਹੈ ਉਹ ਪਾਉਣੀ ਹੋਵੇ ਤਾਂ?
ਕੋਈ ਦਿੱਕਤ ਨਹੀਂ, ਜੋ ਮਰਜ਼ੀ ਕਰਵਾਵੇ ਜੀ। ਉਹ ਵੈਸੇ ਐਡੇ ਜਿਹੜੇ ਹਾਈਟ ਵਾਲੇ ਸ਼ੈੱਡ ਹੈ ਜਾਂ ਇੰਨੇ ਲੰਮੇ ਸ਼ੈੱਡ ਨੇ, ਉਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੀ ਕਾਮਯਾਬ ਹੈ, ਸਫੀਸ਼ੀਐਂਟ, ਉਹ ਟਾਟਾ ਦੀ ਪ੍ਰੋਫਾਈਲ ਹੀ ਹੈ ਜੀ।
ਹੂੰ ਹੂੰ ਟਾਟਾ ਦੀ।
ਹਾਂਜੀ, ਬਾਕੀ ਕਸਟਮਰ ਦੀ ਚੋਇਸ ਤੇ ਜਾਂ ਉਸ ਦੀ ਮਤਲਬ ਬਜਟ ਤੇ ਵੀ ਨਿਰਭਰ ਕਰਦਾ ਹੈ ਜੀ।
ਠੀਕ ਹੈ। ਕਿੰਨੇ ਰੁਪਏ ਸਕੁਅਰ ਫੁੱਟ ਚੱਲਦਾ ਜੀ?
ਇਹ ਬਜਟ ਤਾਂ ਇਹ ਹੈ ਜੀ ਵੀ ਡੇਢ ਸੌ ਰੁਪਏ ਸਕੁਅਰ ਫੁੱਟ ਤੋਂ ਸਟਾਰਟ ਹੋ ਜਾਂਦਾ ਨਾ ਘਰਾਂ ਦੇ ਵਿੱਚ ਸ਼ੈੱਡ ਬਣਦੇ ਆ ਜੀ।
ਹੂੰ ਹੂੰ
ਠੀਕ ਹੈ ਜੀ, ਉਸ ਤੋਂ ਉੱਪਰ ਇਹਦੀ ਹਾਈਟ ਜਿਵੇਂ ਜਿਵੇਂ ਮਤਲਬ ਕਿ ਬੰਦਾ ਚੋਇਸ ਉਸ ਦੀ ਵੀ ਹਾਈਟ ਦੇ ਅਕੋਰਡਿੰਗ ਜਾਂ ਮਟੀਰੀਅਲ ਦੇ ਅਕੋਰਡਿੰਗ ਰੇਟ ਫਲਕਚੁਏਸ਼ਨ ਕਰਦੇ ਜੀ।
ਹੂੰ ਹੂੰ
ਫਿਕਸ ਰੇਟ ਨਹੀਂ ਹੈਗਾ ਜੀ ਕੋਈ ਇਹਦਾ।
ਹੂੰ ਹੂੰ ਹੂੰ
ਹਾਂਜੀ, ਜਿਸ ਤਰ੍ਹਾਂ ਦਾ ਕੰਮ ਕਰਵਾਉਣਾ ਉਸੇ ਤਰੀਕੇ ਦੇ ਰੇਟ ਹੈ ਜੀ ਇਹਦੇ।
ਠੀਕ ਆ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਪਿੰਡ ਸ਼ੇਰਾਂ ਵਾਲੀ, ਸ਼ੇਰਾਂ ਵਾਲੀ ਪਿੰਡ ਪੈਂਦਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ, ਤਾਂ ਲੰਬੀ ਤੋਂ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਆ, ਬਿਲਕੁਲ ਪਿੰਡ ਆ ਸਾਹਮਣੇ ਨਜ਼ਦੀਕ ਹੀ ਆ। ਤਾਂ ਇੱਥੇ ਯਿਸੂ ਮਸੀਹ ਦਾ ਡੇਰਾ ਹੈ। ਤਾਂ ਡੇਰੇ ਦੇ ਵਿੱਚ ਉਹਨਾਂ ਨੇ, ਡੇਰੇ ਵਾਲਿਆਂ ਨੇ, ਬਾਈ ਜੀ ਨੇ ਮੇਰੇ ਨਾਲ ਪਹਿਲਾਂ ਗੱਲ ਕੀਤੀ ਸੀ, ਚਾਰ ਚਫੇਰੇ ਟਰਾਈ ਬਹੁਤ ਮਾਰੀ ਸੀ। ਤਾਂ ਉਹਨਾਂ ਨੇ ਪਿੰਡ ਸਿੱਖ ਵਾਲਾ ਦੇ ਵਿੱਚ ਫਿਰ ਟਰਾਈ ਮਾਰੀ ਨਿਊ ਕਲਸੀ ਰਿਪੇਅਰ ਵਰਕਸ ਵਾਲਿਆਂ ਨਾਲ ਸ਼ੈੱਡ ਪਵਾ ਰਿਹਾ। ਤਾਂ ਬਹੁਤ ਵਧੀਆ ਸ਼ੈੱਡ ਪੈ ਰਿਹਾ, ਬਹੁਤ ਲੰਬਾਈ 'ਚ ਆ, ਚੌੜਾਈ 'ਚ ਆ, ਜਾਂ ਜਿਨ੍ਹਾਂ ਨੇ ਗਾਈਆਂ ਵਾਸਤੇ ਜਾਂ ਘਰੇ ਆਪਣੇ ਘਰੇਲੂ ਕੰਮ ਵਾਸਤੇ ਚ ਪੰਚਾਇਤੀ ਕੋਈ ਸ਼ੈੱਡ ਪਵਾਉਣਾ ਹੈ ਜਾਂ ਕੋਈ ਵੀ ਸ਼ੈੱਡ ਪਵਾਉਣਾ ਹੈ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਆਪਾਂ ਤੁਹਾਨੂੰ ਦਿਖਾਉਣੇ ਜੀ, ਜੋ ਦੇਖ ਰਹੇ ਹੋ ਤੁਸੀਂ ਵੀਡੀਓ ਦੇ ਵਿੱਚ, ਬਹੁਤ ਵੱਡੀ ਮੋਟੀ ਪਾਈਪ ਆ, ਨਟ ਬਹੁਤ ਵੱਡੇ ਆ, ਪਲੇਟਾਂ ਦੇ ਉੱਪਰ ਕੱਸਿਆ ਹੋਇਆ, ਕਿਉਂਕਿ ਇਹਨੂੰ ਜੰਗਾਲ ਵਗੈਰਾ ਵੀ ਨਹੀਂ ਪੈ ਸਕਦਾ। ਛੇ ਫੁੱਟੇ ਦੀ ਥੱਲੇ ਹਾਈਟ ਆ, ਜੋ ਪਿੱਲਰ ਚੱਕਿਆ ਹੋਇਆ, ਪੂਰੀ ਹਾਈਟ ਆ, ਲੈਂਥ ਬਹੁਤ ਆ। ਤਾਂ ਡੇਰੇ ਦੇ ਵਿੱਚ ਸ਼ੈੱਡ ਪੈ ਰਿਹਾ। ਤਾਂ ਤੁਸੀਂ ਧਾਰਮਿਕ ਡੇਰਿਆਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਨਾਲ ਸੰਪਰਕ ਕਰੋਗੇ, ਵੀਡੀਓ ਸ਼ੇਅਰ ਕਰੋਗੇ ਤਾਂ ਬਾਈ ਜੀ ਹਰੀ ਲੈਸ ਕਰਨਗੇ। ਬਾਈ ਜੀ, ਕੋਈ ਆਪਣੀ ਵੀਡੀਓ ਜ਼ਿਆਦਾ ਸ਼ੇਅਰ ਕਰਦਾ, ਥੋੜਾ ਬਹੁਤਾ ਲੈਸ ਕਰੋਗੇ?
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਜ਼ਰੂਰ ਤੁਹਾਡੀ ਵੀਡੀਓ ਕੋਈ ਦੇਖ ਕੇ ਕੋਈ ਸਾਡੇ ਕੋਲੇ ਆਉਂਦਾ ਹੈ, ਲੈਸ ਵੀ ਕਰਾਂਗੇ, ਕੋਈ ਦਿੱਕਤ ਨਹੀਂ ਜੀ।
ਹੂੰ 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 ਹੂੰ
ਕੰਮ ਦੀ ਵੀ ਪੂਰੀ ਕੁਆਲਿਟੀ ਹੋਊਗੀ, ਕੋਈ ਟੈਂਪਰੇਰੀ ਕੰਮ ਨਹੀਂ ਹੋਊ ਕਿਸੇ ਵੀ ਤਰ੍ਹਾਂ ਦਾ ਜੀ।
ਹਾਂ ਹਾਂ ਠੀਕ ਆ। ਤਾਂ ਮਟੀਰੀਅਲ ਜਿੱਥੇ ਵੀ ਲੈ ਕੇ ਜਾਂਦੇ ਹੋ, ਉੱਥੇ ਖੁਦ ਆਪ ਹੀ ਲੈ ਕੇ ਜਾਂਦੇ ਹੋ ਨਾ?
ਹਾਂਜੀ, ਕਸਟਮਰ ਦੀ ਕੋਈ ਇੱਕ ਪਰਸੈਂਟ ਵੀ ਦਿੱਕਤ ਨਹੀਂ ਕਿਸੇ ਵੀ ਤਰ੍ਹਾਂ ਦੀ, ਉਹਨੂੰ ਕੋਈ ਪ੍ਰੋਬਲਮ ਨਹੀਂ।
ਕਿੰਨੇ ਕੁ ਕਿਲੋਮੀਟਰ?
ਡੇਢ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ ਕੋਈ ਦਿੱਕਤ ਨਹੀਂ। ਸਰਸਾ ਤੱਕ ਤਾਂ ਅਸੀਂ ਆਮ ਹੀ ਇੱਥੇ ਰੈਗੂਲਰ ਹੀ ਜਾਂਦੇ ਹਾਂ ਜੀ ਸ਼ੈੱਡ ਪਾਉਣ।
ਠੀਕ ਹੈ, ਠੀਕ ਆ, ਠੀਕ ਆ।
ਹਾਂਜੀ,
ਤਾਂ ਇਹ ਆ ਜੀ ਅੱਜ ਤੁਹਾਨੂੰ ਦਿਖਾ ਰਹੇ ਸੀ ਸ਼ੈੱਡ ਜੋ ਬਣਾ ਰਿਹਾ ਨਿਊ ਕਲਸੀ ਰਿਪੇਅਰ ਵਰਕਰ ਸਿੱਖ ਵਾਲੇ ਵਾਲੇ ਵੀਰ ਇਸ ਕੰਮ ਦੇ ਮਾਹਰ ਆ ਪਿੰਡ ਸਿੱਖ ਵਾਲੇ ਦੇ ਵਿੱਚ। ਤੁਸੀਂ ਸਕਰੀਨ ਤੇ ਇਹਨਾਂ ਦਾ ਕੰਟੈਕਟ ਨੰਬਰ ਚੱਲ ਰਿਹਾ, ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਦੇਖ ਸਕਦੇ ਹੋ ਬਹੁਤ ਲੈਂਥ ਆ ਸ਼ੈੱਡ ਦੀ। ਇਹ ਆ ਜੀ ਡੇਰਾ ਯਿਸੂ ਮਸੀਹ ਦਾ, ਜਿੱਥੇ ਬਾਈ ਹੋਰਾਂ ਨੇ ਸ਼ੈੱਡ ਸ਼ੁਰੂ ਕਰਿਆ। ਬਾਈ ਜੀ, ਕਿੰਨੇ ਕੁ ਦਿਨ ਹੋ ਗਏ ਸ਼ੁਰੂ ਕਰੇ ਨੂੰ?
ਇਹਨੂੰ ਮੈਕਸੀਮਮ ਸਾਨੂੰ ਕੋਈ ਹੋ ਗਿਆ ਜੀ, ਇਹ ਤੇ ਪਹਿਲਾਂ ਡੇਢ ਕੁ ਮਹੀਨਾ ਲੱਗ ਗਿਆ ਜੀ ਇਸ ਤੋਂ ਪਹਿਲਾਂ ਫਾਊਂਡੇਸ਼ਨ ਕਾਸਟ ਕਰਨ ਤੇ ਜਾਂ ਇਸ ਇੱਥੋਂ ਤੱਕ ਇਹਨੂੰ ਲੈ ਕੇ ਆਉਣ ਤੇ ਜੀ।
ਅੱਛਾ ਅੱਛਾ, ਠੀਕ ਆ। ਤਾਂ ਜਿਸ ਦਿਨ ਇਹ ਤਿਆਰ ਤੁਹਾਨੂੰ ਫੇਰ ਵੀ ਦਿਖਾ ਦਿਆਂਗੇ, ਟਾਈਮ ਕੱਢਾਂਗੇ।
ਤਾਂ ਮਿੱਤਰੋ ਆਪਾਂ ਹੋ ਗਿਆ।
ਤਾਂ ਇਹ ਪਿੰਡ ਸ਼ੇਰਾਂ ਵਾਲੀ ਦੇ ਵਿੱਚ ਯਿਸੂ ਮਸੀਹ ਦਾ ਡੇਰਾ, ਜਿੱਥੇ ਕਿ ਉਹਨਾਂ ਨੇ ਬਾਈ ਜੀ ਨਾਲ ਮੇਰੀ ਗੱਲਬਾਤ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਿਆ ਵੀ ਉਹਨਾਂ ਨੇ ਟਰਾਈ ਬਹੁਤ ਮਾਰੀ ਸੀ, ਜੋ ਇਹਨਾਂ ਦਾ ਫਾਦਰ ਵਗੈਰਾ ਹੈ, ਡੇਰੇ ਦਾ ਮੁਖੀ ਹੈ, ਤਾਂ ਉਹਨਾਂ ਨੇ ਟਰਾਈ ਟਰੂ ਮਾਰ ਕੇ ਫਿਰ ਇਹਨਾਂ ਨਾਲ ਗੱਲਬਾਤ ਕਰੀ ਹੈ ਫਾਰਮ ਵਾਸਤੇ ਜਾਂ ਕਿਤੇ ਵੀ ਸ਼ੈੱਡ ਪਾਉਣੇ ਜਾਂ ਗੁਰਦੁਆਰਾ ਸਾਹਿਬ ਵਾਸਤੇ, ਤਾਂ ਇਹਨਾਂ ਨਾਲ ਸੰਪਰਕ ਕਰ ਲਿਓ। ਉਹਨਾਂ ਦਾ ਕੰਟੈਕਟ ਨੰਬਰ ਬਿਲਕੁਲ ਸਕਰੀਨ ਤੇ ਚੱਲ ਰਿਹਾ ਜੀ। ਜਲਦ ਮਿਲਦੇ ਹਾਂ ਜੀ ਨੈਕਸਟ ਨਿਊ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।